ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਪੂਰਾ ਰੋਜ਼ ਹੀ ਚੱਲੀ ਜਾਂਦਾ ਫੁੱਲ ਤੇਜ਼, ਨਾ ਮੀਂਹ ਆਉਂਦਾ, ਰੱਬ ਗਰਮੀ ਕਰ ਦਿੰਦਾ ਦੁਪਹਿਰ ਤੋਂ ਬਾਅਦ ਬਹੁਤ ਜ਼ਿਆਦੇ। ਬਹੁਤ ਔਖੇ ਹੋਏ ਪਏ ਆ ਯਾਰ, ਗਰਮੀ ਨੇ ਬਹੁਤ ਤੰਗ ਕਰਿਆ। ਰੱਬ ਮੀਂਹ ਪਾ ਦਿੰਦਾ, ਖੇਤ ਖੂਤ ਵਾਹੇ ਜਾਂਦੇ ਇੱਕਣੇ। ਦੇਖ ਕੇ ਆਉਣਾ, ਲਾਈਟ ਆਈ ਆ ਕਿ ਨਹੀਂ ਮੋਟਰ ਵਾਲੀ, ਤੁਰਕੀ ਮਾਰ ਕੇ ਆਉਣਾ ਜਿਹੜਾ ਅੱਡੇ ਤੱਕ, ਅੱਡੇ ਤੋਂ ਪਤਾ ਲੱਗ ਜਾਣਾ। ਲਓ ਵੀ ਰੌਣੀ ਲੱਗੇ ਹਾਂ ਕਰਨ। ਰੱਬ ਨੇ ਮੀਂਹ ਨਹੀਂ ਪਾਇਆ, ਜੇ ਮੀਂਹ ਮੂੰਹ ਪਾਉਂਦਾ ਇੱਕ ਨੇ ਵਾਹੀ ਜਾਣੀ ਸੀ ਫਿਰ ਤਾਂ। ਪਹਿਲਾਂ ਇੱਧਰ ਕਰਤੀ ਸੀਗੀ, ਅੱਜ ਇੱਧਰ ਨੂੰ ਚੱਲਦੀ ਆ, ਫਿਰ ਉਹ ਰਹਿੰਦੀ ਆ ਸਾਰੀ। ਵੱਟ ਕੱਢੇ ਪਏ ਨੇ। ਗਰਮੀ ਵੀ ਕਹਿੰਦੀ ਤੇਰਾ ਦੇਣਾ ਕੀ ਆ। ਸਵੇਰ ਦਾ ਪੁਰਾ ਚੱਲਦਾ ਸੀ, ਹੁਣ ਪੁਰਾ ਮਰ ਕੇ ਪੱਛੋਂ ਜੀ ਮਾੜੀ ਜਿਹੀ ਸਾਹ ਆ ਗਿਆ, ਜਮਾਂ ਹੀ ਵੱਟ ਪੈ ਗਿਆ। ਫੁੱਲ ਗਰਮੀ, ਬਹਿ ਜਾ ਬਹਿ ਜਾ ਹੋਈ ਪਈ ਆ। ਇੱਕ ਸਾਡਾ ਕੋਈ ਨੱਕਾ ਤੋੜ ਗਿਆ, ਉਹ ਦਿਖਾਉਣਾ ਮੈਂ ਬਾਅਦ ਚ ਯਾਰ, ਉਹਨੇ ਅੱਜ ਬਹੁਤ ਹੈਰਾਨ ਕਰਿਆ। ਅੰਡਰਗਰਾਉਂਡ ਵਾਲਾ ਨੱਕਾ ਹੀ ਤੋੜ ਗਿਆ। ਸਾਡਾ ਕਿੰਨਾ ਨੁਕਸਾਨ ਹੋਇਆ। ਆਹ ਪਾਣੀ ਉਰੇ ਲੀਕ ਹੋਣ ਲੱਗ ਗਿਆ। ਨਹੀਂ ਇੰਨਾ ਪਾਣੀ ਉਧਰੇ ਜਾਂਦਾ, ਉਹ ਖੇਤ ਸਹੀ ਤਰੀਕੇ ਨਾਲ ਭਰ ਜਾਂਦਾ। ਆਹ ਨੱਕਾ ਤੋੜਤਾ ਕਿਸੇ ਨੇ, ਆਹ ਤਾਂ ਉੱਤੇ ਪੈਪ ਰੱਖਿਆ ਸੀ ਵਜਨ ਦੇ ਕੇ ਉਹਦੇ ਵੀ ਚੱਲ ਅੱਜ ਕੰਮ ਤਾਂ ਸਾਰੀਏ, ਉਹ ਥੱਲੇਓਂ ਨੱਕਾ ਤੋੜਤਾ। ਦੇਖੋ ਲੋਕਾਂ ਦੀ ਫਿਤਰਤ ਕੈਸੀ ਆ। ਭੰਨ ਗਿਆ, ਲੈ ਕੇ ਵੀ ਨਹੀਂ ਗਿਆ, ਭੰਨ ਕੇ ਉੱਤੇ ਉੱਕਣੇ ਰੱਖਤਾ। ਵੀ ਮਿੱਤਰੋ, ਗਰਮੀ ਬਹੁਤ ਸੀ, ਹਨੇਰੀ ਆ ਗਈ। ਦੇਖੋ ਕੀ ਹਾਲ ਕਰਤਾ। ਆਓ ਦੇਖੋ ਕਿਵੇਂ ਚੱਕਤਾ ਘੁੱਪ ਹਨੇਰਾ। ਇਹ ਆ ਗਈ ਪੂਰੇ ਜ਼ੋਰ ਨਾਲ। ਗਰਮੀ ਵੀ ਬਹੁਤ ਸੀ। ਹਨੇਰੀ ਚੱਲ ਪਈ ਆ, ਦੋ ਜਵਾਨ ਪਹੁੰਚੇ ਨੇ ਹੁਣ ਮੇਰੇ ਕੋਲੇ। ਮੈਂ ਘਰ ਨੂੰ ਜਾਣ ਦੀ ਤਿਆਰੀ ਤੇ ਆਪ ਉਰੇ ਹਨੇਰੀ ਫੁੱਲ ਚ ਉਰੇ ਨੂੰ ਆਏ ਨੇ ਇਹ। ਕੁਛ ਨਹੀਂ ਸੀ ਦੀਂਹਦਾ, ਹੁਣ ਤਾਂ ਮਾੜਾ ਮੋਟਾ ਹੋ ਗਿਆ ਸਾਫ਼, ਜਦ ਤਾਂ ਐਂ ਕਿਹੜਾ ਹਨੇਰਾ ਹੋ ਗਿਆ ਸੀ। ਕਿਉਂਕਿ ਅੱਗਾਂ ਐਤਕੀ ਸਭ ਨਹੀਂ ਲਾਈਆਂ ਹੋਈਆਂ ਸੀ ਖੇਤਾਂ ਦੇ ਵਿੱਚ, ਉਹਦੇ ਕਰਕੇ ਜਦੋਂ ਸਵਾਹ ਉੜੀ, ਸਵਾਹ ਨੇ ਸਾਰੇ ਪਾਸੇ ਹਨੇਰਾ ਹੀ ਹਨੇਰਾ ਕਰਤਾ।
ਉਧਰ ਨਹੀਂ ਕੋਈ ਦੀਂਹਦਾ, ਇੱਧਰ ਦਾ ਫੇਰ।
ਆਪਣੇ ਇੱਧਰ ਮੱਕੀ ਆ, ਗੰਨਾ, ਆਪਣੇ ਤਾਂ ਉਰੇ ਸੇਫ ਆ। ਇੱਧਰ ਆਪਣੇ ਅੱਗ ਲੱਗੀ ਨਹੀਂ ਹੋਈ, ਕਿਉਂਕਿ ਇੱਧਰ ਸਾਰੀ ਮੱਕੀ ਆ, ਨਾਲ ਗੰਨਾ। ਆਪਾਂ ਵੀ ਨਹੀਂ ਆਹ ਲਾਈ, ਆਪਾਂ ਵੀ ਇੱਕ ਨੇ ਵਾਹਿਆ ਹੋਇਆ ਇਹ।
ਇਹਨੂੰ ਹੁਣ ਬੱਤ ਆਊ ਪਰਲੇ ਤੱਕ।
ਲਓ ਜੀ, ਸ਼ਾਮ ਦਾ ਟਾਈਮ ਆ, ਹਲਕਾ ਹਲਕਾ ਮੀਂਹ ਹੋ ਗਿਆ ਸ਼ੁਰੂ। ਪਹਿਲਾਂ ਹਨੇਰ ਤੂਫਾਨ ਬਹੁਤ ਆਇਆ, ਹੁਣ ਮੀਂਹ ਲੱਗ ਗਿਆ ਪੈਣ ਹਲਕਾ ਹਲਕਾ। ਮੈਂ ਤਾਂ ਕਹਿੰਦਾ ਗੱਡ ਕੇ ਪੈ ਜਾਵੇ ਚੱਜ ਨਾਲ ਮੀਂਹ। ਹੁਣ ਚੱਲਦੇ ਆਂ, ਟਾਈਮ ਪਾਸ ਕਰਦੇ ਆਂ ਪੰਪ ਤੇ ਬਹਿ ਕੇ। ਆ ਸਾਡਾ ਜਗਦੇਵ ਸਿੰਘ ਪ੍ਰਧਾਨ ਆ ਗਿਆ ਵੀ ਅੱਜ ਨਾਈਟ ਡਿਊਟੀ ਲਈ। ਮੌਸਮ ਵੀ ਠੰਡਾ ਕਰਤਾ ਰੱਬ ਨੇ ਇਹਦੇ ਲਈ। ਹਾਂ, ਨਜ਼ਾਰਾ ਆ ਗਿਆ ਨਾ। ਇਹ ਤਾਂ ਗੜੇ ਵੀ ਪੈਣੇ ਨੇ।
ਗੜੇ ਪਏ ਨੇ ਪਿੰਡ।
ਤੇਰੇ।